ਬੜੀ ਹੈਰਾਨੀ ਵਾਲੀ ਗੱਲ ਹੈ ਵੀ ਅਸੀਂ ਲੋਕ, ਖਾਸ ਕਰਕੇ ਪੰਜਾਬੀ, ਅਸੀਂ ਬਹੁਤ ਦਿਆਲੂ ਬਣਦੇ ਹਾਂ, ਬਹੁਤ ਮਦਦਗਾਰ ਬਣਦੇ ਹਾਂ, ਪਰ ਜਦ ਸਾਡੇ ਆਪਣੇ ਲੋਕਾਂ ਦੀ ਗੱਲ ਆਉਂਦੀ ਹੈ ਨਾ, ਜਿੱਥੇ ਅਸਲ ਮਦਦ ਦੀ ਲੋੜ ਹੁੰਦੀ ਹੈ, ਜਿੱਥੇ ਸਾਨੂੰ ਪਤਾ ਵੀ ਹੁੰਦਾ ਹੈ ਵੀ ਕੇਸ ਬਿਲਕੁਲ ਜੈਨੂਅਨ ਹੈ, ਉੱਥੇ ਅਸੀਂ ਮਦਦ ਕਰਦੇ ਹੀ ਨਹੀਂ ਆ। ਜਦ ਤੱਕ ਰੌਲਾ ਨਹੀਂ ਨਾ ਪੈਂਦਾ, ਉਦੋਂ ਤੱਕ ਅਸੀਂ ਮਦਦ ਕਰਨ ਲਈ ਅੱਗੇ ਆਉਂਦੇ ਹੀ ਨਹੀਂ। ਉਸ ਦਾ ਫਾਇਦਾ ਕੌਣ ਚੱਕਦੇ ਨੇ? ਬਹੁਤ ਜ਼ਿਆਦਾ ਗਲਤ ਲੋਕ, ਜਿਹੜੇ ਉਸ ਇਨਸੀਡੈਂਟ ਦੇ ਨਾਂ ਦੇ ਉੱਪਰ ਬਹੁਤ ਸਾਰੇ ਇਹੋ ਜਿਹੇ ਫੰਡ ਚਲਾਉਂਦੇ ਨੇ, ਪੈਸਾ ਵੀ ਇਕੱਠਾ ਕਰਦੇ ਨੇ, ਆਪਣਾ ਨਾਮ ਵੀ ਬਣਾਉਂਦੇ ਨੇ। ਬਹੁਤ ਸਾਰੇ ਲੋਕ ਆਪ ਹੀ ਫੇਕ ਵੀਡੀਓਆਂ ਬਣਾ ਕੇ ਪਹਿਲਾਂ ਉਹਨਾਂ ਨੂੰ ਵਾਇਰਲ ਕਰਦੇ ਨੇ, ਹਾਈਪ ਕ੍ਰੀਏਟ ਕਰਦੇ ਨੇ, ਫਿਰ ਨਕਲੀ ਫੰਡ ਇਕੱਠੇ ਕਰਦੇ ਨੇ ਤੇ ਬਾਅਦ ਵਿੱਚੋਂ ਉਹਨਾਂ ਦਾ ਕਿਸੇ ਨੂੰ ਅਤਾ ਪਤਾ ਵੀ ਨਹੀਂ ਲੱਗਦਾ। ਮੈਂ ਇਹ ਨਹੀਂ ਕਹਿ ਰਿਹਾ ਵੀ ਹਰ ਕਿਸੇ ਨੂੰ ਪੈਸੇ ਦੀ ਮਦਦ ਕਰਨੀ ਚਾਹੀਦੀ ਹੈ। ਮਦਦ ਸਿਰਫ ਪੈਸੇ ਦੀ ਨਹੀਂ ਹੁੰਦੀ, ਸਹੀ ਗਾਈਡੈਂਸ ਵੀ, ਕਿਸੇ ਨੂੰ ਸਹੀ ਰਾਹ ਦਿਖਾ ਦੇਣਾ, ਉਹ ਵੀ ਮਦਦ ਹੁੰਦੀ ਹੈ। ਪਰ ਸਾਡੇ ਲੋਕ ਉਹ ਵੀ ਨਹੀਂ ਕਰਕੇ ਰਾਜੀ। ਹਰਜਿੰਦਰ ਸਿੰਘ, ਉਸਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੀ ਹੋ। ਪਿਛਲੇ ਇੱਕ ਹਫ਼ਤੇ ਤੋਂ ਕਿੰਨੀਆਂ ਗਲਤ ਖਬਰਾਂ ਆ ਰਹੀਆਂ ਸੀਗੀਆਂ। ਜਿਹੜਾ ਮੈਂ ਕੱਲ੍ਹ ਪ੍ਰੋਗਰਾਮ ਕੀਤਾ, ਉਸ ਪ੍ਰੋਗਰਾਮ ਕਰਨ ਦਾ ਕਾਰਨ ਵੀ ਇਹੀ ਸੀ, ਬਹੁਤ ਜ਼ਿਆਦਾ ਫੇਕ ਖਬਰਾਂ ਫੈਲ ਰਹੀਆਂ ਸੀਗੀਆਂ ਕੁਝ ਲੋਕਾਂ ਵੱਲੋਂ। ਸਾਰੇ ਨਹੀਂ, ਸਿਆਣੇ ਲੋਕ ਨਹੀਂ, ਪਰ ਕੁਝ ਟਿਕਟੌਕ ਤੇ ਵਿਦਵਾਨ ਨੇ ਜਿਨ੍ਹਾਂ ਨੂੰ ਅਸੀਂ ਮੈਚ ਲਗਾਉਂਦੇ ਹਾਂ, ਉਹਨਾਂ ਨੂੰ ਅਸੀਂ ਪੈਸੇ ਦਿੰਦੇ ਹਾਂ। ਉਸ ਟੌਪਿਕ ਤੇ ਵੀ ਆਪਾਂ ਕਿਸੇ ਦਿਨ ਗੱਲਬਾਤ ਕਰੂੰਗੇ ਡਿਜੀਟਲ ਮੰਗਤੇ। ਜਿਹੜੇ ਉੱਦਾਂ ਦੇ ਲੋਕ ਹੁੰਦੇ ਨੇ, ਉਹਨਾਂ ਨੇ ਇੱਕ ਹਾਈਪ ਕ੍ਰੀਏਟ ਕਰਨੀ ਹੁੰਦੀ ਹੈ। ਉਹ ਖਬਰ ਤੇ ਕੈਪਸ਼ਨ ਇਹੋ ਜਿਹੀ ਲਗਾਉਂਦੇ ਨੇ ਵੀ ਲੋਕ ਦੇਖਣ, ਵੱਧ ਤੋਂ ਵੱਧ ਵਿਊ ਵਧਣ, ਸਨਸਨੀ ਬਣਾਉਣੀ ਕਿਸੇ ਗੱਲ ਦੀ। ਆਮ ਗੱਲਾਂ ਕੱਲ੍ਹ ਤੱਕ ਚੱਲ ਰਹੀਆਂ ਸੀਗੀਆਂ ਵੀ 45 ਸਾਲ ਦੀ ਸਜ਼ਾ ਹੋ ਜਾਵੇਗੀ, ਪਤਾ ਨਹੀਂ 40 ਸਾਲ ਦੀ ਹੋ ਜਾਵੇਗੀ, ਪਤਾ ਨਹੀਂ 15 ਸਾਲ ਇੱਕ ਦੇ ਹੈ, ਤਿੰਨ ਮਰਡਰ ਕਤਲ ਹੋਏ ਹੈ, ਤਿੰਨ ਜਾਣਿਆਂ ਦੀ ਮੌਤ ਹੋਈ ਹੈ, 45, 50, ਕੋਈ ਕੁਝ ਕਹਿ ਰਿਹਾ ਸੀਗਾ। ਇਹੀ ਕਾਰਨ ਸੀ ਕੱਲ੍ਹ ਦਾ ਪ੍ਰੋਗਰਾਮ ਕਰਨ ਦਾ। ਕੱਲ੍ਹ ਦਾ ਪ੍ਰੋਗਰਾਮ ਜਦ ਮੈਂ ਕਰਿਆ, ਮੈਂ ਪੂਰਾ ਅਮਰੀਕਨ ਲਾਅ ਕੀ ਕਹਿੰਦਾ ਹੈ, ਕਿਹੜਾ ਸੈਕਸ਼ਨ ਲੱਗ ਸਕਦਾ ਹੈ ਰੈਕਲੈਸ ਡਰਾਈਵਿੰਗ ਤੇ, ਕਿੰਨੀ ਸਜ਼ਾ ਹੋ ਸਕਦੀ ਹੈ, ਮਿਨੀਮਮ ਕਿੰਨੀ ਹੋ ਸਕਦੀ ਹੈ, ਮੈਕਸੀਮਮ ਕਿੰਨੀ ਹੋ ਸਕਦੀ ਹੈ, ਉਹ ਸਾਰਾ ਪੜ੍ਹ ਕੇ ਫੇਰ ਮੈਂ ਗੱਲ ਕੀਤੀ ਸੀਗੀ, ਤਾਂ ਕਿ ਉਸਦੇ ਮਾਂ-ਬਾਪ ਤੱਕ, ਸੌਰੀ, ਉਸਦੇ ਫਾਦਰ ਤਾਂ ਹੈ ਨਹੀਂ, ਪਰ ਉਸਦੇ ਮਾਂ ਤੱਕ, ਉਸਦੇ ਪਿੰਡ ਦੇ ਲੋਕਾਂ ਤੱਕ ਗੱਲ ਪਹੁੰਚ ਸਕੇ। ਕਿਉਂਕਿ ਜਦ ਕਿਸੇ ਦੇ ਵੀ ਮਾਂ-ਬਾਪ ਨੂੰ, ਚਾਹੇ ਸਾਡੇ ਹੋਣ, ਚਾਹੇ ਤੁਹਾਡੇ ਹੋਣ, ਚਾਹੇ ਹੋਰ ਕਿਸੇ ਦੇ ਵੀ ਹੋਣ, ਉਹਨਾਂ ਨੂੰ ਇਹ ਖਬਰ ਮਿਲੇ ਵੀ ਉਹਨਾਂ ਦਾ ਲੜਕਾ 45-50 ਸਾਲ ਲਈ ਅੰਦਰ ਰਹੇਗਾ, ਤਾਂ ਕਿਸੇ ਦਾ ਵੀ ਜੀਣਾ ਸੌਖਾ ਨਹੀਂ ਹੋ ਜਾਵੇਗਾ। ਉਹਨਾਂ ਦੀ ਮੌਤ ਤਾਂ ਇੰਨਾ ਸੁਣ ਕੇ ਹੀ ਹੋ ਜਾਵੇਗੀ। ਪਰ ਕੋਈ ਇਸ ਗੱਲ ਬਾਰੇ ਸੋਚਦਾ ਹੀ ਨਹੀਂ ਹੈ।
ਇਸੇ ਕਾਰਨ ਕਰਕੇ ਕੱਲ੍ਹ ਮੈਂ ਪ੍ਰੋਗਰਾਮ ਕੀਤਾ ਵੀ 45 ਸਾਲ ਦੀ ਸਜ਼ਾ ਨਹੀਂ ਹੋ ਸਕਦੀ, 4 ਸਾਲ ਤੱਕ ਦੀ ਸਜ਼ਾ ਦਾ ਪ੍ਰਾਵਧਾਨ ਉੱਥੇ ਹੈਗਾ। ਹੋ ਸਕਦਾ ਸਟੇਟ ਵਾਈਜ਼ ਸਟੇਟ ਕਈ ਵਾਰ ਜੱਜ ਆਪਣੇ ਵੱਲੋਂ ਵੱਧ ਵੀ ਕਰ ਸਕਦਾ ਹੈ, ਪਰ ਤਕਰੀਬਨ 10 ਸਾਲ ਤੱਕ ਦੀ ਹੋ ਸਕਦੀ ਹੈ, ਇਸ ਤੋਂ ਜ਼ਿਆਦਾ ਸਜ਼ਾ ਨਹੀਂ ਹੁੰਦੀ। ਹਰਜਿੰਦਰ ਸਿੰਘ ਕੋਈ ਡਰੱਗ ਡੀਲਰ ਨਹੀਂ ਸੀਗਾ, ਹਰਜਿੰਦਰ ਸਿੰਘ ਨੇ ਕੋਈ ਐਕਸੀਡੈਂਟ ਨਹੀਂ ਕੀਤਾ, ਉਸਨੇ ਬਸ ਟ੍ਰੈਫਿਕ ਰੂਲ ਜਾਂ ਜਿਹੜੇ ਟ੍ਰੈਫਿਕ ਸਾਈਨ ਸੀਗੇ ਉਹ ਪੂਰੇ ਫੋਲੋ ਨਹੀਂ ਕੀਤੇ। ਉਸਦੇ ਖੜ੍ਹੇ ਟਰੱਕ ਵਿੱਚ ਕਿਸੇ ਨੇ ਗੱਡੀ ਮਾਰੀ ਹੈ, ਉਸਨੇ ਲਿਜਾ ਕੇ ਆਪਣਾ ਟਰੱਕ ਨਹੀਂ ਕਿਸੇ 'ਚ ਮਾਰਿਆ। ਬਹੁਤ ਸਾਰੇ ਲੋਕ ਐਂ ਵੀ ਗੱਲਾਂ ਕਰ ਰਹੇ ਸੀਗੇ ਵੀ ਟਰੱਕ ਉਸਦਾ ਮੁੜਿਆ ਹੋਊਗਾ, ਉਸਨੇ ਬ੍ਰੇਕਾਂ ਮਾਰੀਆਂ, ਪਿੱਛੋਂ ਹਾਈਵੇ ਤੇ ਗੱਡੀ ਆ ਰਹੀ ਹੁੰਦੀ ਹੈ 120 ਦੀ ਸਪੀਡ ਤੇ, ਤੇ ਉਸਦੇ ਟਰੱਕ ਵਿੱਚ ਵੱਜ ਗਈ, ਬ੍ਰੇਕ ਨਹੀਂ ਮਾਰ ਸਕਦਾ ਸੀ ਗੱਡੀ ਵਾਲਾ। ਜਿਹੜਾ ਇਹ ਸਿਨੈਰੀਓ ਹੈ, ਇਹ ਸਿਨੈਰੀਓ ਉਦੋਂ ਲਾਗੂ ਹੋਣਾ ਸੀਗਾ ਜੇ ਗੱਡੀ ਪੈਸੰਜਰ ਸਾਈਡ ਵੱਜਦੀ। ਗੱਡੀ ਪੈਸੰਜਰ ਸਾਈਡ ਨਹੀਂ, ਗੱਡੀ ਡਰਾਈਵਰ ਸਾਈਡ ਵੱਜੀ ਹੈ। ਜਦ ਉਹਦਾ ਟਰੱਕ ਪੂਰਾ ਖੜ੍ਹਾ ਸੀਗਾ, ਉਹ ਪੂਰੇ ਟਰੱਕ ਨੂੰ ਕੱਟ ਚੁੱਕਿਆ ਸੀਗਾ, ਬਸ ਉਹ ਉਸ ਮੋੜ ਦੇ ਉੱਪਰੋਂ ਕਢਾ ਰਿਹਾ ਸੀਗਾ। ਗੱਡੀ ਵਾਲਿਆਂ ਦੀ ਗਲਤੀ ਇਹ ਸੀਗੀ, ਉਹਨਾਂ ਦਾ ਧਿਆਨ ਸੜਕ ਤੇ ਨਹੀਂ ਹੋਵੇਗਾ। ਹਰਜਿੰਦਰ ਸਿੰਘ ਦੀ ਗਲਤੀ ਇਹ ਸੀਗੀ, ਉਸਨੇ ਟ੍ਰੈਫਿਕ ਰੂਲ ਪੂਰੇ ਫੋਲੋ ਨਹੀਂ ਕੀਤੇ। ਉਹਨਾਂ ਦਾ ਵੀ ਜਾਨੀ ਨੁਕਸਾਨ ਹੋਇਆ ਤਿੰਨ ਜਾਣਿਆਂ ਦਾ। ਉਹਨਾਂ ਦੇ ਟੱਬਰ ਨਾਲ ਵੀ ਸਾਨੂੰ ਸਾਰਿਆਂ ਨੂੰ ਪੂਰੀ ਹਮਦਰਦੀ ਹੈ, ਉਹਨਾਂ ਦੇ ਘਰ ਦੇ ਤਿੰਨ ਜੀ ਗਏ। ਪਰ ਮੀਡੀਆ ਦਾ ਜਾਂ ਸੋਸ਼ਲ ਮੀਡੀਆ ਤੇ ਵੀ ਜੇ ਤੁਹਾਨੂੰ ਗੱਲ ਕਰਨੀ ਆਂਦੀ ਹੈ ਜਾਂ ਤੁਹਾਡੇ ਫੋਲੋਅਰਸ ਹੈਗੇ ਨੇ, ਤਾਂ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਰਾਈਟ ਇਨਫੋਰਮੇਸ਼ਨ ਉਹਨਾਂ ਤੱਕ ਪਹੁੰਚਾਓ, ਤਾਂ ਕਿ ਜੇ ਕਿਸੇ ਦੇ ਮਾਂ-ਬਾਪ ਵੀ ਉਸ ਖਬਰ ਨੂੰ ਦੇਖਣ ਤਾਂ ਉਹਨਾਂ ਨੂੰ ਕੋਈ ਝਟਕਾ ਨਾ ਲੱਗੇ। ਕਈ ਵਾਰ ਇਹੋ ਜਿਹਾ ਝਟਕਾ ਲੱਗ ਸਕਦਾ, ਉਹਨਾਂ ਦੀ ਆਪਣੀ ਮੌਤ ਹੋ ਸਕਦੀ ਹੈ। ਕਿਸੇ ਵੀ ਮਾਂ-ਬਾਪ ਲਈ ਇਹ ਬਰਦਾਸ਼ਤ ਕਰਨਾ ਵੀ 45 ਸਾਲ ਲਈ ਉਹਨਾਂ ਦਾ ਮੁੰਡਾ ਜੇਲ੍ਹ ਵਿੱਚ ਰਹੇਗਾ, ਇਹ ਕੁਝ ਮੌਤ ਤੋਂ ਘੱਟ ਨਹੀਂ ਹੈ। ਜੀਂਦੇ ਜੀ ਉਹਨਾਂ ਦੀ ਮੌਤ ਹੈ ਇਹ। ਪਰ ਅਸੀਂ ਲੋਕ ਇਹਨਾਂ ਗੱਲਾਂ ਬਾਰੇ ਬਿਲਕੁਲ ਵੀ ਨਹੀਂ ਸੋਚਦੇ। ਕੱਲ੍ਹ ਮੈਂ ਪ੍ਰੋਗਰਾਮ ਕੀਤਾ, ਬਹੁਤ ਲੋਕਾਂ ਨੇ ਸ਼ੇਅਰ ਵੀ ਕਰਿਆ, ਗੱਲ ਪਹੁੰਚਦੀ ਵੀ ਹੈ। ਉਸਦੇ ਪਿੰਡ ਦੇ ਲੋਕ ਵੀ ਇਕੱਠੇ ਹੋਏ, ਅਮਰੀਕਾ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਟੀਵੀ ਅੱਗੇ ਆ ਕੇ ਵੀ ਗੱਲਬਾਤ ਕੀਤੀ। ਬੜੀ ਵਧੀਆ ਗੱਲ ਹੈ। ਜਦ ਅਸੀਂ ਕੋਈ ਵੀ ਗੱਲਬਾਤ ਕਿਸੇ ਨਾਲ ਸ਼ੇਅਰ ਕਰਦੇ ਆ ਨਾ, ਚੰਗੀ ਗੱਲ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਲੋਕਾਂ ਤੱਕ ਨੌਲੇਜ ਪਹੁੰਚ ਸਕੇ। ਕੱਲ੍ਹ ਮੈਂ ਜਿਹੜੀ ਗੱਲ ਕਹੀ ਸੀਗੀ ਵੀ ਹੁੰਦਾ ਕੀ ਹੈ, ਜਿਹੜੇ ਲੋਕ ਕੱਚੇ ਹੁੰਦੇ ਨੇ ਉਹਨਾਂ ਕੋਲ ਨੌਲੇਜ ਘੱਟ ਹੁੰਦੀ ਹੈ, ਪੈਸੇ ਦੀ ਵੀ ਕਮੀ ਹੁੰਦੀ ਹੈ ਤੇ ਉਹਨਾਂ ਨੂੰ ਸਲਾਹ ਦੇਣ ਵਾਲਾ ਵੀ ਕੋਈ ਨਹੀਂ ਹੁੰਦਾ।
ਇਸ ਕਰਕੇ ਕਈ ਵਾਰ ਅਸੀਂ ਇਹੋ ਜਿਹੀਆਂ ਗਲਤੀਆਂ, ਅਣਗਹਿਲੀਆਂ ਜਾਂ ਕਈ ਵਾਰ ਬਹੁਤ ਸਿੱਧਾ ਸਿੱਧਾ ਕੰਮ ਹੁੰਦਾ, ਪਰ ਨੌਲੇਜ ਦੀ ਘਾਟ ਹੋਣ ਕਾਰਨ ਸਾਨੂੰ ਪਤਾ ਨਹੀਂ ਹੁੰਦਾ, ਅਸੀਂ ਸਹੀ ਟਾਈਮ ਤੇ ਸਹੀ ਫੈਸਲਾ ਨਹੀਂ ਲੈ ਸਕਦੇ, ਉਹਦੇ ਕਰਕੇ ਨੁਕਸਾਨ ਕਈ ਵਾਰ ਵੱਧ ਹੋ ਜਾਂਦਾ। ਇਹ ਤਾਂ ਹੈਗੀ ਹੈ ਹਰਜਿੰਦਰ ਸਿੰਘ ਦੇ ਜਿਹੜੇ ਉੱਥੇ ਯਾਰ ਦੋਸਤ ਹੈਗੇ ਆ ਜਾਂ ਉਸਦਾ ਜਿਹੜਾ ਸਰਕਲ ਸੀਗਾ, ਉਹਨਾਂ ਨੂੰ ਅਸੀਂ ਕਹਿ ਸਕਦੇ ਹਾਂ ਉਹਨਾਂ ਕੋਲ ਗਿਆਨ ਦੀ ਘਾਟ ਸੀਗੀ। ਪਰ ਜਿੱਦਾਂ ਆਪਾਂ ਕੱਲ੍ਹ ਗੱਲਬਾਤ ਕਰੀ, ਗੱਲਬਾਤ ਉਹਨਾਂ ਤੱਕ ਪਹੁੰਚੀ ਵੀ, ਉਹਨਾਂ ਨੇ ਵੀ ਹੁਣ ਕਿਹਾ ਵੀ ਅਸੀਂ ਅੱਗੇ ਵਕੀਲ ਕਰੂੰਗੇ, ਵਕੀਲ ਦੀ ਸਲਾਹ ਲਵਾਂਗੇ। ਪਰ ਹੈਰਾਨੀ ਸਾਡੇ ਉਹਨਾਂ ਲੋਕਾਂ ਤੇ ਹੈ ਜਿਹੜੇ ਲੋਕ ਅਮਰੀਕਾ ਵਿੱਚ ਰਹਿੰਦੇ ਨੇ। ਕੀ ਅਮਰੀਕਾ ਵਿੱਚ ਕੋਈ ਇੱਕ ਵਕੀਲ ਨਹੀਂ ਹੈ? ਜਿਹੜੀ ਕੱਲ੍ਹ ਹਰਜਿੰਦਰ ਸਿੰਘ ਦੀ ਪੇਸ਼ੀ ਹੋਈ ਕੋਰਟ ਵਿੱਚ, ਉਹ ਵਿਦਆਊਟ ਵਕੀਲ ਗਿਆ, ਉਸਦੇ ਹੱਕ ਵਿੱਚ ਕੋਈ ਵਕੀਲ ਨਹੀਂ ਸੀਗਾ। ਉੱਥੇ ਉਸਨੂੰ ਜੱਜ ਨੇ ਕਿਹਾ ਵੀ ਤੈਨੂੰ ਅਸੀਂ ਵਕੀਲ ਮੁਹੱਈਆ ਕਰਵਾਵਾਂਗੇ। ਉਹ ਕਾਨੂੰਨੀ ਪ੍ਰਾਵਧਾਨ ਹੁੰਦਾ, ਹਰ ਕਿਸੇ ਨੂੰ ਵਕੀਲ ਦਾ ਹੱਕ ਹੁੰਦਾ। ਜੇ ਉਹ ਆਪ ਨਹੀਂ ਲੈ ਸਕਦਾ ਤਾਂ ਸਰਕਾਰ ਉਸਨੂੰ ਵਕੀਲ ਲੈ ਕੇ ਦਿੰਦੀ ਹੈ। ਪਰ ਕੀ ਸਾਡੇ ਕੋਲ ਕੋਈ ਇੱਕ ਬੰਦਾ ਇਹੋ ਜਿਹਾ ਨਹੀਂ ਹੈ ਜਿਹੜਾ ਉਸ ਦਾ ਵਕੀਲ ਆਪ ਬਣ ਸਕੇ? ਜਦ ਉਸ ਦੀ ਪਹਿਲੀ ਹੀਅਰਿੰਗ ਹੋਈ, ਜਦ ਉਸਨੂੰ ਅਰੈਸਟ ਕੀਤਾ, ਅਰੈਸਟ ਕਰਨ ਤੋਂ ਬਾਅਦ ਜਦ ਸਾਨੂੰ ਪਤਾ ਇੰਨਾ ਰੌਲਾ ਪਿਆ, ਤਾਂ ਕੀ ਸਾਡੇ ਲੋਕਾਂ ਕੋਲੋਂ ਇੰਨਾ ਨਹੀਂ ਕਰ ਹੋਇਆ ਫੰਡ ਮੀ ਤੇ ਪੈਸੇ ਇਕੱਠੇ ਕਰਨ ਦੀ ਬਜਾਏ ਇੱਕ ਵਕੀਲ ਕਰਦੇ? ਕਿਉਂਕਿ ਉਸ ਨੂੰ ਸਜ਼ਾ ਤਾਂ ਹੋਵੇਗੀ, ਪਰ ਉਸ ਨੂੰ ਬਿਲਕੁਲ ਜੋ ਉਸਨੇ ਜੁਰਮ ਕੀਤਾ, ਜੋ ਉਸ ਕੋਲੋਂ ਗਲਤੀ ਹੋਈ ਹੈ, ਉਸ ਗਲਤੀ ਦੀ ਹੀ ਸਜ਼ਾ ਹੋਵੇ, ਕੋਈ ਫਾਲਤੂ ਚਾਰਜਿਸ ਨਾ ਲੱਗਣ। ਕੱਲ੍ਹ ਵੀ ਜਿਵੇਂ ਮੈਂ ਗੱਲ ਕੀਤੀ ਸੀਗੀ ਵੀ ਖਬਰਾਂ ਆ ਰਹੀਆਂ ਵੀ ਉਸ ਉੱਪਰ ਕੋਈ ਹੋਰ ਚਾਰਜਿਸ ਵੀ ਲੱਗ ਰਹੇ ਨੇ ਮਰਡਰ ਦੇ। ਅੱਜ ਉਸ ਦੇ ਪਿੰਡ ਦੇ ਬੰਦਿਆਂ ਨੇ ਵੀ ਇਹ ਗੱਲ ਕਲੀਅਰ ਕੀਤੀ ਵੀ ਇਹ ਖਬਰ ਸੱਚੀ ਹੈ, ਪਰ ਉਸ ਦਾ ਇਸ ਮਰਡਰ ਨਾਲ ਲੈਣ ਦੇਣ ਕੋਈ ਨਹੀਂ ਹੈ, ਪਰ ਉਸ ਉੱਪਰ ਚਾਰਜਿਸ ਲਾਏ ਗਏ ਨੇ ਜਾਂ ਚਾਰਜਿਸ ਲਾਉਣ ਦੀ ਗੱਲ ਹੋ ਰਹੀ ਹੈ। ਇਹ ਇੰਨੀ ਗੱਲ ਕਿਵੇਂ ਵੱਧ ਗਈ? ਜਦ ਐਕਸੀਡੈਂਟ ਹੋਇਆ, ਐਕਸੀਡੈਂਟ ਤੋਂ ਬਾਅਦ ਜਦ ਰੌਲਾ ਪਿਆ, ਜੇ ਸਾਡਾ ਕੋਈ ਵਕੀਲ ਉਸ ਕੋਲ ਜਾਂਦਾ, ਆਬਵੀਅਸਲੀ ਉਹ ਮੁੰਡਾ ਇਸ ਟਾਈਮ ਘਬਰਾਇਆ ਹੋਇਆ, ਉਸ ਕੋਲੋਂ ਨਹੀਂ ਗੱਲਬਾਤ ਕਰ ਹੋਵੇਗੀ। ਜਿੰਨੀ ਕੁ ਇੰਗਲਿਸ਼ ਉਸ ਨੂੰ ਚਾਹੀਦੀ ਹੈ ਟਰੱਕ ਚਲਾਉਣ ਵਾਸਤੇ, ਉਨੀ ਉਸ ਨੂੰ ਆਉਂਦੀ ਹੀ ਹੋਵੇਗੀ। ਸਰਕਾਰਾਂ ਸਭ ਜਾਣਦੀਆਂ ਹੁੰਦੀਆਂ ਕਿਹੜਾ ਸਕੂਲ ਲਾਇਸੈਂਸ ਦੇ ਰਿਹਾ, ਕਿਹੜਾ ਨਹੀਂ ਦੇ ਰਿਹਾ। ਇੱਕ ਗੱਲ ਚੰਗੀ ਤਰ੍ਹਾਂ ਸਮਝ ਲਓ, ਜੇ ਸਾਊਥ ਏਸ਼ੀਅਨ ਕਮਿਊਨਿਟੀ ਟਰਾਂਸਪੋਰਟ ਵਿੱਚ ਕੰਮ ਕਰਨਾ ਬੰਦ ਕਰ ਦੇਵੇ ਨਾ, ਤਾਂ ਇਹ ਜਿਹੜੇ ਵੱਡੇ ਵੱਡੇ ਮੁਲਕ ਹੈ, ਇਹਨਾਂ ਦਾ ਅੱਧਾ ਕੰਮ ਖੜ੍ਹ ਜਾਵੇਗਾ। ਇਹ ਚੰਗੀ ਤਰ੍ਹਾਂ ਜਾਣਦੇ ਨੇ। ਪਰ ਪਹਿਲੀ ਗਲਤੀ ਤਾਂ ਆਪਣੇ ਲੋਕਾਂ ਨੇ ਕਰੀ, ਜਿਹੜਾ ਉਸ ਮੁੰਡੇ ਨੂੰ ਇੰਨਾ ਕਸੂਰਵਾਰ ਠਹਿਰਾ ਦਿੱਤਾ ਨਾ ਸੋਸ਼ਲ ਮੀਡੀਆ ਤੇ, ਐਡੀ ਹਾਈਪ ਕ੍ਰੀਏਟ ਕਰ ਦਿੱਤੀ ਵੀ ਉਹ ਪਤਾ ਨਹੀਂ ਕਿੰਨਾ ਵੱਡਾ ਜ਼ਾਲਮ ਹੈ।
ਇਹ ਉਸਦੇ ਅਸੀਂ ਆਪ ਹੀ ਅਗੇਂਸਟ ਭੁਗਤੇ ਹਾਂ। ਉਸ ਤੋਂ ਬਾਅਦ ਲੋਕਾਂ ਨੇ, ਜਿਹੜੇ ਲੋਕ ਦੂਰ ਰਹਿੰਦੇ ਨੇ, ਉਹ ਕੋਈ ਪਟੀਸ਼ਨ ਪਾ ਰਿਹਾ ਜਾਂ ਕੋਈ ਗੱਲਬਾਤ ਕਰ ਰਿਹਾ, ਜਿੰਨਾ ਕੁ ਅਗਲਾ ਕਰ ਸਕਦਾ ਉਨਾ ਅਗਲਾ ਕਰ ਰਿਹਾ। ਦੂਰ ਬੈਠਾ ਬੰਦਾ ਜ਼ਿਆਦਾ ਨਹੀਂ ਕਰ ਸਕਦਾ, ਪਰ ਜਿਹੜੇ ਬੰਦੇ ਨੇੜੇ ਸੀਗੇ, ਉਸਦੇ ਯਾਰ ਦੋਸਤ ਜਾਂ ਉਸਦੇ ਪਿੰਡ ਦੇ ਮੁੰਡਿਆਂ ਨੂੰ ਛੱਡ ਕੇ, ਕਿਉਂਕਿ ਆਪ ਵੀ ਉਹ ਹਜੇ ਕੱਚੇ ਹੀ ਨੇ। ਪੱਕੇ ਲੋਕ ਉਹਨਾਂ ਨੂੰ ਪਹਿਲਾਂ ਹੀ ਸਲਾਹ ਦਿੰਦੇ, ਬਿਨਾਂ ਵਕੀਲ ਤੋਂ ਉਹ ਨਾ ਕੋਈ ਸਟੇਟਮੈਂਟ ਦਿੰਦਾ, ਨਾ ਕੁਝ ਕਰਦਾ। ਜਦ ਉਹਦੀ ਪਹਿਲੀ ਹੀਅਰਿੰਗ ਹੋਈ, ਉਸ ਨਾਲ ਵਕੀਲ ਜਾਂਦਾ ਤਾਂ ਉਸ ਉੱਪਰ ਕੋਈ ਵੀ ਫਾਲਤੂ ਚਾਰਜ ਨਹੀਂ ਲੱਗਣੇ ਸੀਗੇ। ਬਾਕੀ ਚਾਰਜ ਲੱਗਦੇ ਰਹਿੰਦੇ ਨੇ। ਬੇਨਤੀ ਹੈ ਇਹ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਉਸਦੇ ਘਰਦਿਆਂ ਤੱਕ ਪਹੁੰਚ ਸਕੇ। ਇੰਨੀ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ, ਲੋਕੀ ਵੈਸੇ ਹੀ ਹਾਈਪ ਕ੍ਰੀਏਟ ਕਰ ਦਿੰਦੇ ਨੇ। ਚਾਰਜਿਸ ਲੱਗਣਾ ਇੱਕ ਹੋਰ ਗੱਲ ਹੈ, ਪਰ ਸਾਬਤ ਵੀ ਕਰਨਾ ਪੈਂਦਾ ਹੈ। ਚਾਰਜਿਸ ਲੱਗਦੇ ਰਹਿੰਦੇ ਨੇ, ਚਾਰਜਿਸ ਡ੍ਰੌਪ ਵੀ ਹੋ ਜਾਂਦੇ ਨੇ। ਹਾਂ, ਜਿਹੜੀ ਉਸਨੇ ਰੈਕਲੈਸ ਡਰਾਈਵਿੰਗ ਕੀਤੀ ਹੈ, ਉਸ ਦੀ ਸਜ਼ਾ 4 ਸਾਲ ਤੋਂ ਲੈ ਕੇ, ਬਾਕੀ ਜੱਜ ਤੇ ਡਿਪੈਂਡ ਕਰਦਾ ਹੈ। ਉਸ ਦਾ ਬਾਕੀ ਰਿਕਾਰਡ ਵੀ ਦੇਖਿਆ ਜਾਵੇਗਾ, ਉਸ ਦਾ ਕਰੈਕਟਰ ਰਿਕਾਰਡ ਵੀ ਦੇਖਿਆ ਜਾਵੇਗਾ। ਇਹ ਸਾਰੇ ਰਿਕਾਰਡ ਦੇਖ ਕੇ ਫਿਰ ਉਸ ਨੂੰ ਇੱਕ ਸਜ਼ਾ ਸੁਣਾਈ ਜਾਵੇਗੀ। ਪਰ ਮੇਰੇ ਖਿਆਲ ਵਿੱਚ ਜੇ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਵੀ ਹੁੰਦੀ ਹੈ ਨਾ, ਤਾਂ 7-8 ਸਾਲ ਹੋ ਸਕਦੀ ਹੈ, ਜੇ ਕੋਈ ਵਧੀਆ ਵਕੀਲ ਉਸਦਾ ਕੇਸ ਹੈਂਡਲ ਕਰੇ, ਜੇ ਕੋਈ ਵਧੀਆ ਵਕੀਲ ਉਸ ਨੂੰ ਪ੍ਰੈਜ਼ੈਂਟ ਕਰੇ ਵੀ ਇਹ ਮੁੰਡਾ ਇੱਥੇ ਆਇਆ, ਇੱਥੇ ਕੰਮਕਾਰ ਕਰ ਰਿਹਾ, ਟੈਕਸ ਦੇ ਰਿਹਾ, ਕੋਈ ਇਹ ਡਰਿੰਕ ਨਹੀਂ ਕਰਦਾ, ਕੋਈ ਡਰੱਗ ਨਹੀਂ ਕਰਦਾ, ਅਮਰੀਕਨ ਇਕਨੋਮੀ ਵਿੱਚ ਯੋਗਦਾਨ ਪਾਉਂਦਾ ਹੈ, ਇਸ ਮੁੰਡੇ ਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਹੈ, ਇਹ ਕੋਈ ਕ੍ਰਿਮੀਨਲ ਨਹੀਂ ਹੈ, ਇਹ ਐਕਸੀਡੈਂਟ ਹੈ। ਐਕਸੀਡੈਂਟ ਐਦਾਂ ਹੀ ਹੁੰਦੇ ਨੇ, ਅਚਾਨਕ ਕਿਸੇ ਇੱਕ ਦੀ ਗਲਤੀ ਕਾਰਨ। ਐਕਸੀਡੈਂਟ ਜਦ ਵੀ ਹੁੰਦਾ ਨਾ, ਉਸ ਵਿੱਚ ਕਿਸੇ ਨਾ ਕਿਸੇ ਦੀ ਗਲਤੀ ਜ਼ਰੂਰ ਹੁੰਦੀ ਹੈ। ਅਸੀਂ ਰੋਜ਼ ਗੱਡੀਆਂ ਚਲਾਉਂਦੇ ਹਾਂ ਇਹਨਾਂ ਹਾਈਵੇਆਂ ਤੋਂ, ਕਿੰਨੇ ਲੋਕ ਨੇ ਜਿਹੜੇ ਰੋਜ਼ ਰੋਂਗ ਯੂ ਟਰਨ ਨਹੀਂ ਮਾਰਦੇ ਹੋਣਗੇ? ਬਹੁਤ ਜ਼ਿਆਦਾ ਮਾਰਦੇ ਨੇ, ਪਰ ਬਸ ਕੀ ਹੈ, ਉਹਨਾਂ ਦੀ ਕਿਸਮਤ ਚੰਗੀ ਹੈ, ਉਹ ਨਹੀਂ ਫੜੇ ਜਾਂਦੇ। ਜੇ ਫੜੇ ਵੀ ਜਾਣ ਤਾਂ ਉਹਨਾਂ ਨੂੰ ਟਿਕਟ ਮਿਲ ਜਾਂਦੀ ਹੈ। ਐਕਸੀਡੈਂਟ ਕਿੰਨੇ ਲੋਕਾਂ ਦੇ ਹੁੰਦੇ ਨੇ, ਉਹ ਗਲਤੀਆਂ ਕਾਰਨ ਹੀ ਹੁੰਦੇ ਨੇ। ਇਹਨਾਂ ਮੁਲਕਾਂ ਵਿੱਚ ਕਿੰਨੇ ਐਦਾਂ ਦੇ ਐਕਸੀਡੈਂਟ ਹੁੰਦੇ ਨੇ ਵੀ ਗੱਡੀ ਵਾਲਾ ਇੱਕਦਮ ਟਰੱਕ ਦੇ ਅੱਗੇ ਆ ਗਿਆ, ਟਰੱਕ ਨੂੰ ਬ੍ਰੇਕਾਂ ਮਾਰਨੀਆਂ ਪਈਆਂ। ਉਹ ਜਿਹੜਾ ਗੱਡੀ ਵਾਲਾ ਅੱਗੇ ਆਇਆ, ਜਿਸ ਦੀ ਗਲਤੀ ਸੀ, ਉਹ ਆਪ ਤਾਂ ਨਿਕਲ ਜਾਂਦਾ ਹੈ, ਪਰ ਟਰੱਕ ਵਾਲਾ ਉਹਨੂੰ ਬਚਾਉਣ ਦੇ ਚੱਕਰਾਂ 'ਚ ਨਾਲ ਦੀਆਂ ਤਿੰਨ ਚਾਰ ਗੱਡੀਆਂ ਹੋਰ ਲੈ ਜਾਂਦਾ ਹੈ।
ਤੇ ਇਹਦੇ ਵਿੱਚ ਗਲਤੀ ਕਿਹਦੀ ਹੈ? ਉਹ ਮੂਹਰੇ ਗੱਡੀ ਵਾਲੇ ਦੀ। ਤਾਂ ਕਿੱਡੀਆਂ ਕੁ ਸਜ਼ਾਵਾਂ ਹੁੰਦੀਆਂ, ਕਿੱਡੇ ਕਿੱਡੇ ਸੋਸ਼ਲ ਮੀਡੀਆ ਤੇ ਜੇ ਮੈਂ ਕਹਾਂ ਅਸੀਂ ਵਾਇਰਲ ਕਰਦੇ ਹਾਂ ਇੱਦਾਂ ਦੀਆਂ ਖਬਰਾਂ ਨੂੰ। ਸਭ ਤੋਂ ਜ਼ਿਆਦਾ ਵਾਇਰਲ ਅਸੀਂ ਆਪ ਕਰਦੇ ਹਾਂ, ਜਿਹੜੇ ਸਾਡੀ ਇੰਡੀਅਨ ਕਮਿਊਨਿਟੀ ਹੈ ਨਾ, 10-15 ਸਾਲਾਂ ਤੋਂ ਜਿਹੜੇ ਨੈੱਟ ਨਾਲ ਜੁੜੇ ਨੇ, ਇੰਸਟਾਗ੍ਰਾਮ, ਸਨੈਪਚੈਟ, ਹਰ ਕਿਸੇ ਕੋਲ ਫੋਨ ਹੈ, ਚੱਕ ਕੇ ਕੁਝ ਵੀ ਹੋ ਗਿਆ, ਵੀਡੀਓ ਰਿਕਾਰਡ ਕਰ ਲਈ, ਮੁੜ ਕੇ ਵਾਇਰਲ ਕਰਤੀ, ਕੀ ਹੋ ਜਾਵੇਗਾ? ਮੁੜ ਕੇ ਨੁਕਸਾਨ ਸਾਰਿਆਂ ਦਾ ਹੁੰਦਾ। ਸੋ ਮੇਰੀ ਆਪ ਸਭ ਅੱਗੇ ਬੇਨਤੀ ਹੈ, ਜੇ ਕੋਈ ਬੰਦਾ ਅਸਲ ਵਿੱਚ ਉਸ ਦੀ ਮਦਦ ਕਰਨਾ ਚਾਹੁੰਦਾ ਹੈ ਨਾ, ਤਾਂ ਜਿਹੜੀ ਉੱਥੇ ਅਮਰੀਕਨ ਸਿੱਖ ਕਮਿਊਨਿਟੀ ਹੈ ਜਾਂ ਇੰਡੀਅਨ ਕਮਿਊਨਿਟੀ ਹੈ, ਪੰਜਾਬੀ ਕਮਿਊਨਿਟੀ ਹੈ, ਜਾਂ ਕੋਈ ਵੀ ਬੰਦਾ ਜਿਹੜਾ ਅਸਲ ਵਿੱਚ ਮਦਦ ਕਰਨੀ ਚਾਹੁੰਦਾ ਹੈ, ਜੇ ਅਸੀਂ ਲੋਕ ਹੋਰ ਦੇਸ਼ਾਂ ਵਿੱਚ ਜਾ ਕੇ ਇੰਨੀ ਮਦਦ ਕਰਦੇ ਹਾਂ, ਮਦਦ ਦੇ ਨਾਂ ਉੱਤੇ ਅਸੀਂ ਇੰਨਾ ਪੈਸਾ ਇੰਡੀਆ ਵੀ ਭੇਜਦੇ ਹਾਂ, ਸਾਰਾ ਕੁਝ ਕਰਦੇ ਹਾਂ, ਤਾਂ ਕੀ ਅਸੀਂ ਇੱਕ ਵਧੀਆ ਵਕੀਲ ਹਾਇਰ ਕਰਕੇ ਉਹਦੇ ਬਿਹਾਫ ਤੇ ਕੇਸ ਨਹੀਂ ਲੜ ਸਕਦਾ ਵਕੀਲ ਉਹ? ਅਸੀਂ ਨਹੀਂ ਕਹਿੰਦੇ ਵੀ ਵਕੀਲ ਉਸਨੂੰ ਜਮਾਂ ਬਰੀ ਕਰਾ ਦੇਵੇ, ਜਿਹੜੀ ਉਸਦੀ ਗਲਤੀ ਹੈ ਉਸਦੀ ਗਲਤੀ ਦੀ ਉਸਨੂੰ ਸਜ਼ਾ ਮਿਲੇ ਬਸ। ਕੋਈ ਫਾਲਤੂ ਦੇ ਬੇਬੁਨਿਆਦ ਉਸ ਤੇ ਇਲਜ਼ਾਮ ਨਾ ਲਾਏ ਜਾਣ ਤੇ ਨਾ ਉਸਦੀ ਕਿਰਦਾਰ ਕੁਸ਼ੀ ਕਰੀ ਜਾਵੇ, ਜੋ ਸਹੀ ਹੈ ਉਹ ਕਰਿਆ ਜਾਵੇ। ਆਪ ਸਾਰਿਆਂ ਅੱਗੇ ਬੇਨਤੀ ਹੈ, ਇਸ ਪ੍ਰੋਗਰਾਮ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚ ਸਕੇ। ਉਸਦੇ ਯਾਰ ਦੋਸਤ ਹੈ ਜਿਹੜੇ ਜਾਂ ਉਸਦੇ ਪਿੰਡ ਦੇ ਲੋਕ ਅਮਰੀਕਾ ਵਿੱਚ ਰਹਿੰਦੇ ਨੇ, ਉਹ ਇਕੱਠੇ ਹੋ ਕੇ ਕੋਸ਼ਿਸ਼ ਕਰਨ, ਵਧੀਆ ਵਕੀਲ ਹਾਇਰ ਕਰਨ। ਜੇ ਉਹਨਾਂ ਦੀ ਕੋਈ ਮਦਦ ਨਹੀਂ ਵੀ ਕਰ ਰਿਹਾ ਨਾ, ਤਾਂ ਜੇ 20-30 ਜਾਣੇ ਇਕੱਠੇ ਹੋ ਕੇ ਵੀ ਥੋੜ੍ਹੇ ਥੋੜ੍ਹੇ ਪੈਸੇ ਕਰਨ, ਤਾਂ ਜਿਹੜੇ ਇੱਥੇ ਵਕੀਲ ਹੈ ਉਹ ਕੋਈ ਇੰਨੇ ਜ਼ਿਆਦਾ ਮਹਿੰਗੇ ਵੀ ਨਹੀਂ ਹੈਗੇ। ਉਹ ਪਰ ਹੀਅਰਿੰਗ ਦੇ ਹਿਸਾਬ ਨਾਲ ਉਹਨਾਂ ਦੀ ਫੀਸ ਹੁੰਦੀ ਹੈ। ਇਹ ਕੋਈ ਐਡਾ ਕੇਸ ਨਹੀਂ ਹੈ, ਗਿਲਟੀ ਉਹ ਹੈਗਾ, ਉਹ ਸ਼ਰੇਆਮ ਦਿਖ ਰਿਹਾ, ਪਰ ਘੱਟੋ ਘੱਟ ਉਸਦੇ ਹੱਕ ਵਿੱਚ ਕੋਈ ਵਕੀਲ ਤਾਂ ਹੋਵੇ। ਇਹ ਲੀਗਲ ਤਰੀਕੇ ਨਾਲ ਕੇਸ ਸੋਲਵ ਕਰਿਆ ਜਾਊਗਾ, ਲੀਗਲ ਤਰੀਕੇ ਨਾਲ ਉਸਨੂੰ ਸਜ਼ਾ ਹੋਵੇਗੀ ਤੇ ਜੋ ਉਸਦੀ ਬਣਦੀ ਸਜ਼ਾ। ਤੇ ਜੇ ਤੁਸੀਂ ਆਪ ਵੀ ਇਕੱਠੇ ਹੋ ਕੇ, ਜੇ 20-30 ਜਾਣੇ ਇਕੱਠੇ ਹੋ ਕੇ ਵੀ $500-500 ਵੀ ਕਰ ਲਵੋ ਨਾ, ਤਾਂ ਤੁਸੀਂ ਦੇਖ ਲਓ ਕਿੰਨਾ ਪੈਸਾ ਇਕੱਠਾ ਹੋ ਜਾਵੇਗਾ। ਤੁਸੀਂ ਤਾਂ ਟੌਪ ਦਾ ਵਕੀਲ ਕਰ ਸਕਦੇ ਹੋ, ਤੁਹਾਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਹੀ ਨਹੀਂ ਹੈਗੀ। ਜਿਹੜਾ ਬੰਦਾ ਅਮਰੀਕਾ ਵਿੱਚ ਟਰੱਕ ਚਲਾ ਰਿਹਾ ਹੈ, ਉਹ $500 ਮਹੀਨੇ ਦਾ ਮਦਦ ਵਾਸਤੇ ਕੱਢ ਸਕਦਾ ਹੈ। ਤੁਹਾਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਹੈ। ਹਿੰਮਤ ਵੀ ਨਾ ਹਾਰੋ, ਕੁਝ ਨਹੀਂ ਹੁੰਦਾ। ਉਸਨੇ ਗਲਤੀ ਕਰੀ ਹੈ, ਜੇ ਤੁਹਾਡੀ ਉਸ ਨਾਲ ਗੱਲਬਾਤ ਹੁੰਦੀ ਹੈ ਉਸ ਨੂੰ ਵੀ ਹੌਸਲਾ ਦਿਓ। ਜੇਲ੍ਹ ਬੰਦੇ ਹੀ ਜਾਂਦੇ ਐ, ਉਹ ਜੇਲ੍ਹ ਕੋਈ ਐ ਨਹੀਂ ਹੈਗਾ ਵੀ ਕੋਈ ਗਲਤ ਕੰਮ ਕਰਕੇ ਜਾ ਰਿਹਾ ਹੈ, ਕਿਸੇ ਨਾਲ ਉਸਨੇ ਛੇੜਛਾੜ ਕਰ ਦਿੱਤੀ, ਕੋਈ ਚੋਰੀ ਕਰ ਦਿੱਤੀ, ਉਸ ਕੋਲੋਂ ਗਲਤੀ ਹੋ ਗਈ, ਗਲਤੀ ਦਾ ਅਹਿਸਾਸ ਹੈ ਤਾਂ ਉਹ ਆਪਣੀ ਸਜ਼ਾ ਭੁਗਤਣ ਜਾ ਰਿਹਾ ਹੈ।
ਇੰਨਾ ਘਬਰਾਉਣ ਦੀ ਲੋੜ ਨਹੀਂ ਹੈ। ਵਧੀਆ ਵਕੀਲ ਕਰੋ। ਨਹੀਂ ਤੁਹਾਡੀ ਕੋਈ ਮਦਦ ਕਰ ਰਿਹਾ, ਆਪ 100, 200, 300, 500 ਡਾਲਰ ਪਾ ਲਓ, ਟੌਪ ਦਾ ਵਕੀਲ ਹਾਇਰ ਹੋ ਜਾਵੇਗਾ। ਵਕੀਲ ਨਾਲ ਜਾ ਕੇ ਗੱਲਬਾਤ ਕਰੋ, ਤੁਹਾਡਾ ਸਾਰਾ ਕੰਮ ਸਹੀ ਹੋ ਜਾਵੇਗਾ। ਇੰਨਾ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ। ਧੰਨਵਾਦ ਜੀ।